ਅੱਜ ਗੱਲ ਕਰਾਂਗੇ ਮਸ਼ਹੂਰ ਵੈਟਰਨ ਐਥਲੀਟ ਫੌਜਾ ਸਿੰਘ ਦੀ। ਸੰਨ ਉੱਨੀ ਸੌ ਗਿਆਰਾਂ ਨੂੰ ਪੰਜਾਬ ਦੇ ਪਿੰਡ ਬਿਆਸ ਵਿੱਚ ਜਨਮੇ ਫੌਜਾ ਸਿੰਘ ਨੇ ਸਿਹਤਮੰਦ ਜੀਵਨ, ਹੌਸਲੇ ਅਤੇ ਸੰਘਰਸ਼ ਦੀ ਜਿਉਂਦੀ ਜਾਗਦੀ ਮਿਸਾਲ ਪੇਸ਼ ਕੀਤੀ। ਫੌਜਾ ਸਿੰਘ ਨੇ ਆਪਣੀ ਜ਼ਿੰਦਗੀ ਦੇ ਲੰਮੇ ਸਫ਼ਰ ਦੌਰਾਨ ਦੁਨੀਆ ਭਰ ਵਿੱਚ ਪੰਜਾਬ ਅਤੇ ਭਾਰਤ ਦਾ ਨਾਮ ਰੋਸ਼ਨ ਕੀਤਾ। ਉਹਨਾਂ ਨੇ ਕਦੇ ਵੀ ਆਪਣੀ ਉਮਰ ਨੂੰ ਆਪਣੇ ਸ਼ੌਂਕ ਤੇ ਹਾਵੀ ਨਹੀਂ ਹੋਣ ਦਿੱਤਾ। ਫੌਜਾ ਸਿੰਘ ਉਣਾਨਵੇਂ ਸਾਲ ਦੀ ਉਮਰ ਵਿੱਚ ਸੰਨ ਦੋ ਹਜ਼ਾਰ ਵਿੱਚ ਪਹਿਲੀ ਵਾਰ ਲੰਡਨ ਵਿੱਚ ਮੈਰਾਥਨ ਦੌੜੇ। ਉਹਨਾਂ ਨੇ ਤਿਰਾਨਵੇਂ ਸਾਲ ਦੀ ਉਮਰ ਵਿੱਚ ਛੇ ਘੰਟੇ ਚੁਰੰਜਾ ਮਿੰਟ ਵਿੱਚ ਮੈਰਾਥਨ ਦੌੜ ਪੂਰੀ ਕਰਕੇ ਸਾਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਜਿਸ ਉਮਰ ਵਿੱਚ ਇਨਸਾਨ ਸੋਟੀ ਦਾ ਸਹਾਰਾ ਭਾਲਦਾ ਹੈ, ਇਨਸਾਨ ਦੇ ਪੈਰ ਲੜਖੜਾ ਜਾਂਦੇ ਨੇ, ਉਸ ਉਮਰ ਵਿੱਚ ਆ ਕੇ ਫੌਜਾ ਸਿੰਘ ਨੇ ਟਰੈਕ ਤੇ ਦੌੜ ਕੇ ਬਹੁਤ ਸਾਰੇ ਵਿਸ਼ਵ ਰਿਕਾਰਡ ਬਣਾਏ। ਫੌਜਾ ਸਿੰਘ ਨੂੰ "Age is just a number" ਦਾ ਪ੍ਰਤੀਕ ਵੀ ਮੰਨਿਆ ਜਾਂਦਾ ਸੀ। ਇੱਕ ਸੌ ਚੌਦਾਂ ਸਾਲ ਦੀ ਉਮਰ ਵਿੱਚ ਉਹਨਾਂ ਦੀ ਇੱਕ ਰੋਡ ਐਕਸੀਡੈਂਟ ਵਿੱਚ ਦਰਦਨਾਕ ਮੌਤ ਹੋ ਗਈ। ਉਹ ਉਸ ਸਮੇਂ ਸੈਰ ਕਰ ਰਹੇ ਸਨ। ਉਹਨਾਂ ਦੇ ਅਚਾਨਕ ਚਲੇ ਜਾਣ ਨਾਲ ਪੂਰੇ ਦੇਸ਼ ਵਿਦੇਸ਼ ਵਿੱਚ ਇੱਕ ਸੋਗ ਦੀ ਲਹਿਰ ਹੈ। ਉਹਨਾਂ ਨੂੰ ਅਲਵਿਦਾ ਕਹਿਣਾ ਇਤਿਹਾਸ ਦੀ ਇੱਕ ਮਹਾਨ ਕਹਾਣੀ ਨੂੰ ਖਤਮ ਕਰਨ ਵਰਗਾ ਹੈ। ਲੋਕਾਂ ਨੇ ਉਹਨਾਂ ਨੂੰ ਮੈਰਾਥਨ ਦਾ ਸਰਦਾਰ ਵੀ ਕਿਹਾ। ਖੇਡਾਂ ਦੇ ਖੇਤਰ ਵਿੱਚ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਉਹਨਾਂ ਦੀ ਯਾਦ ਹਮੇਸ਼ਾ ਸਾਡੇ ਦਿਲਾਂ ਵਿੱਚ ਤਾਜ਼ਾ ਰਹੇਗੀ। ਅੱਜ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਆਓ ਆਪਾਂ ਸਾਰੇ ਰਲ ਕੇ ਦੁਆ ਕਰੀਏ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅੱਜ ਗੱਲ ਕਰਾਂਗੇ ਮਸ਼ਹੂਰ ਵੈਟਰਨ ਐਥਲੀਟ ਫੌਜਾ ਸਿੰਘ ਦੀ। ਸੰਨ ਉੱਨੀ ਸੌ ਗਿਆਰਾਂ ਨੂੰ ਪੰਜਾਬ ਦੇ ਪਿੰਡ ਬਿਆਸ ਵਿੱਚ ਜਨਮੇ ਫੌਜਾ ਸਿੰਘ ਨੇ ਸਿਹਤਮੰਦ ਜੀਵਨ, ਹੌਸਲੇ ਅਤੇ ਸੰਘਰਸ਼ ਦੀ ਜਿਉਂਦੀ ਜਾਗਦੀ ਮਿਸਾਲ ਪੇਸ਼ ਕੀਤੀ। ਫੌਜਾ ਸਿੰਘ ਨੇ ਆਪਣੀ ਜ਼ਿੰਦਗੀ ਦੇ ਲੰਮੇ ਸਫ਼ਰ ਦੌਰਾਨ ਦੁਨੀਆ ਭਰ ਵਿੱਚ ਪੰਜਾਬ ਅਤੇ ਭਾਰਤ ਦਾ ਨਾਮ ਰੋਸ਼ਨ ਕੀਤਾ। ਉਹਨਾਂ ਨੇ ਕਦੇ ਵੀ ਆਪਣੀ ਉਮਰ ਨੂੰ ਆਪਣੇ ਸ਼ੌਂਕ ਤੇ ਹਾਵੀ ਨਹੀਂ ਹੋਣ ਦਿੱਤਾ। ਫੌਜਾ ਸਿੰਘ ਉਣਾਨਵੇਂ ਸਾਲ ਦੀ ਉਮਰ ਵਿੱਚ ਸੰਨ ਦੋ ਹਜ਼ਾਰ ਵਿੱਚ ਪਹਿਲੀ ਵਾਰ ਲੰਡਨ ਵਿੱਚ ਮੈਰਾਥਨ ਦੌੜੇ। ਉਹਨਾਂ ਨੇ ਤਿਰਾਨਵੇਂ ਸਾਲ ਦੀ ਉਮਰ ਵਿੱਚ ਛੇ ਘੰਟੇ ਚੁਰੰਜਾ ਮਿੰਟ ਵਿੱਚ ਮੈਰਾਥਨ ਦੌੜ ਪੂਰੀ ਕਰਕੇ ਸਾਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਜਿਸ ਉਮਰ ਵਿੱਚ ਇਨਸਾਨ ਸੋਟੀ ਦਾ ਸਹਾਰਾ ਭਾਲਦਾ ਹੈ, ਇਨਸਾਨ ਦੇ ਪੈਰ ਲੜਖੜਾ ਜਾਂਦੇ ਨੇ, ਉਸ ਉਮਰ ਵਿੱਚ ਆ ਕੇ ਫੌਜਾ ਸਿੰਘ ਨੇ ਟਰੈਕ ਤੇ ਦੌੜ ਕੇ ਬਹੁਤ ਸਾਰੇ ਵਿਸ਼ਵ ਰਿਕਾਰਡ ਬਣਾਏ। ਫੌਜਾ ਸਿੰਘ ਨੂੰ "Age is just a number" ਦਾ ਪ੍ਰਤੀਕ ਵੀ ਮੰਨਿਆ ਜਾਂਦਾ ਸੀ। ਇੱਕ ਸੌ ਚੌਦਾਂ ਸਾਲ ਦੀ ਉਮਰ ਵਿੱਚ ਉਹਨਾਂ ਦੀ ਇੱਕ ਰੋਡ ਐਕਸੀਡੈਂਟ ਵਿੱਚ ਦਰਦਨਾਕ ਮੌਤ ਹੋ ਗਈ। ਉਹ ਉਸ ਸਮੇਂ ਸੈਰ ਕਰ ਰਹੇ ਸਨ। ਉਹਨਾਂ ਦੇ ਅਚਾਨਕ ਚਲੇ ਜਾਣ ਨਾਲ ਪੂਰੇ ਦੇਸ਼ ਵਿਦੇਸ਼ ਵਿੱਚ ਇੱਕ ਸੋਗ ਦੀ ਲਹਿਰ ਹੈ। ਉਹਨਾਂ ਨੂੰ ਅਲਵਿਦਾ ਕਹਿਣਾ ਇਤਿਹਾਸ ਦੀ ਇੱਕ ਮਹਾਨ ਕਹਾਣੀ ਨੂੰ ਖਤਮ ਕਰਨ ਵਰਗਾ ਹੈ। ਲੋਕਾਂ ਨੇ ਉਹਨਾਂ ਨੂੰ ਮੈਰਾਥਨ ਦਾ ਸਰਦਾਰ ਵੀ ਕਿਹਾ। ਖੇਡਾਂ ਦੇ ਖੇਤਰ ਵਿੱਚ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਉਹਨਾਂ ਦੀ ਯਾਦ ਹਮੇਸ਼ਾ ਸਾਡੇ ਦਿਲਾਂ ਵਿੱਚ ਤਾਜ਼ਾ ਰਹੇਗੀ। ਅੱਜ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਣ ਤੋਂ।